ਹਾਂਜੀ ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ। ਭਾਜੀ, ਤੁਹਾਨੂੰ ਲੋੜ ਨਹੀਂ। ਦੇਖੋ ਜੀ, ਤੁਹਾਡੀ ਟੈਨਸ਼ਨ ਨਹੀਂ ਹੈਗੀ, ਇਹ ਸਾਡੀ ਟੈਨਸ਼ਨ ਆ। ਤੁਹਾਡੀ ਟੈਨਸ਼ਨ ਨਹੀਂ ਹੈ ਭਾਈ ਸਾਹਿਬ, ਇਹ ਸਾਡੀ ਟੈਨਸ਼ਨ ਹੈ। ਬਿਲਕੁਲ ਬਿਲਕੁਲ, ਇਹਦੇ ਤੇ ਹੀ ਸਾਰਾ ਕੁਝ ਹੁੰਦਾ।
ਅਸੀਂ ਕਿਸੇ ਦੱਸਿਆ ਹੋਊ ਵੀ ਆਹ ਦੁਕਾਨ ਬੰਦ ਕਰਕੇ ਚੱਲਿਆ ਜੀ। ਉਹ ਬੰਦਾ ਮਗਰ ਨਹੀਂ ਰੱਖਦਾ।
ਕਿਹੜਾ ਪਿੰਡ ਹੈ?
ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਸੂਰਾਪੁਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ, ਗੁੱਜੇ ਪੀਰ ਇਹਨਾਂ ਦਾ ਕਲੀਨਿਕ ਆ ਤੇ ਉੱਥੋਂ ਆਉਂਦੇ ਹੀ ਅੱਗੇ ਵੀ ਨੌਂ, ਸਾਢੇ ਨੌਂ, ਦਸ ਵੀ ਵੱਜ ਜਾਂਦੇ ਸੀ ਗਰਮੀਆਂ ਦੇ ਦਿਨਾਂ 'ਚ ਇੱਦਾਂ ਹੀ। ਤੇ ਰਾਤ ਵੀ ਕੋਈ ਨੌਂ, ਸਵਾ ਨੌਂ ਦੇ ਵਿੱਚ ਵਿੱਚ ਹੀ ਇੱਕ ਕੇਸ ਹੋਇਆ ਵਾ ਇੱਦਾਂ, ਜਿਸ ਤਰ੍ਹਾਂ ਕੋਈ ਅਣਪਛਾਤੇ ਦੋ ਲੜਕਿਆਂ ਨੇ ਕੋਈ ਗੋਲੀ ਚਲਾਈ ਆ ਲਾਗੇ, ਸੀਸੀਟੀਵੀ ਵੇਖਿਆ ਵਾ, ਇਹ ਤੋਂ ਡੇਢ ਕੁ ਕਿਲੋਮੀਟਰ ਅੱਗੇ ਵਾਰਦਾਤ ਤੋਂ ਮੂੰਹ ਢੱਕੇ ਨਜ਼ਰ ਆਉਂਦੇ ਆ। ਚਲੋ ਬਾਕੀ ਇਨਕੁਆਇਰੀ ਚੱਲਣ ਦੀ, ਵੇਖੋ ਕੀ ਬਣਦਾ ਉਹਨਾਂ ਦਾ।
ਕੋਈ ਰੰਜਿਸ਼ ਹੈਗੀ ਸੀ ਕੋਈ ਪਹਿਲਾਂ, ਕੋਈ ਰੰਜਿਸ਼ ਕਿਸੇ ਨਾਲ ਕਿਸੇ ਤਰ੍ਹਾਂ?
ਰੰਜਿਸ਼ ਕੋਈ ਨਹੀਂ, ਅੱਠ ਦਸ ਮਹੀਨੇ ਪਹਿਲਾਂ ਦਸ ਕੁ ਇਹ ਕਰਨ ਨੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਦਰਖਾਸਤ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ।
ਹਾਂਜੀ।
ਤੇ ਉਹ ਉਹਦੀ ਤੇ ਡੀਐਸਪੀ ਦੀ ਗੱਲ ਹੋਈ, ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ 'ਚ ਹੋਰ ਗੱਲ ਹੋਈ। ਤੇ ਉਹਦੇ ਵਿੱਚ ਕੁਝ ਬਾਅਦ 'ਚ ਤੇ ਚੁੱਪਚਾਪ ਹੀ ਸਭ ਕੁਝ ਬੜਾ ਵਧੀਆ ਚੱਲਣ ਡਿਆ ਸੀ। ਨਾ ਕਦੀ ਇਹਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜਿਹੀ। ਹੁਣ ਰੱਬ ਜਾਣੇ ਇਹਦੇ ਦਿਲ 'ਚ ਕੀ ਉਹ ਤੇ ਹੁਣ ਇਹਦੀ ਫੋਨ ਤੋਂ ਡਿਟੇਲਾਂ ਤੋਂ ਪਤਾ ਲੱਗੇਗਾ। ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਉਹ ਲੱਭ ਦੇਣਗੇ ਤੇ।
ਕਿੰਨੀਆਂ ਕੁ ਗੋਲ ਕਿੰਨੀਆਂ ਕੁ ਗੋਲੀਆਂ ਮਾਰੀਆਂ, ਕਿੰਨੀ ਕੁ ਹਾਲਤ ਗੰਭੀਰ?
ਗੋਲੀਆਂ ਪਹਿਲਾਂ ਤੇ ਨੌ ਆਖਣੇ ਤੇ ਹੁਣ ਐਸਐਚਓ ਸਾਹਿਬ ਆਏ ਸੀ ਤੇ ਉਹ ਕਹਿੰਦੇ ਪੰਜ ਆ, ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜੇ ਆ ਬਣ ਗਏ, ਉਹਨਾਂ ਦੇ ਨਾਲ ਨੌ ਬਣ ਗਏ, ਚੱਲੀਆਂ ਪੰਜ ਆ, ਅੱਗੋਂ ਕਨਫਰਮ ਨਹੀਂ ਪੂਰਾ।
ਠੀਕ ਹੈ। ਕੋਈ ਖੋਲ ਵੀ ਬਰਾਮਦ ਹੋਏ ਉੱਥੇ ਮੌਕੇ
ਖੋਲ ਪੰਜ ਬਰਾਮਦ ਹੋਏ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਜੀ ਪੁਲਿਸ?
ਮੰਗ ਇਹੋ ਹੀ ਆ ਵੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ 'ਚ ਹੀ ਧਮਕੀ ਆਇਆ ਕਰੂਗੀ ਰੋਜ਼ ਹੀ ਇਹ, ਤੇ ਲੋਕਾਂ ਨੂੰ ਦੇਣੇ ਵੀ ਪੈਣਗੇ, ਕਿਉਂਕਿ ਇਹਦਾ ਨਾਂ ਵਰਤ ਕੇ ਉਹਨਾਂ ਨੇ ਰਮਾਨ ਨਾਲ ਇਹਨਾਂ ਦਾ ਗੈਂਗ ਵਧੂਗਾ, ਘਟੂਗਾ ਨਹੀਂ, ਵੀ ਆਪਾਂ ਫਲਾਣੇ ਡਾਕਟਰ ਨੂੰ ਮੰਗੇ ਤੇ ਇਹਨੇ ਨਹੀਂ ਦਿੱਤੇ। ਸਾਨੂੰ ਤੇ ਇਹੀ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਹੀ ਹੋਇਆ, ਉੱਦਾਂ ਤੇ ਕਿਸੇ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ, ਕੋਈ ਚਾਚੇ ਤਾਇਆਂ ਨਾਲ ਨਹੀਂ ਕਿਸੇ ਤਰ੍ਹਾਂ ਦਾ, ਬੜਾ ਵਧੀਆ ਵਸਣ ਰਸਣ ਡਏ ਆਪਾਂ। ਸਾਨੂੰ ਤੇ ਇਹੋ ਹੀ ਲੱਗਦਾ, ਐਡਾ ਗੁੱਸਾ ਤੇ ਕੋਈ ਉਹੋ ਹੀ ਕੱਢ ਸਕਦਾ ਜੀ।
ਲੱਗਦਾ ਜਾਂਚ ਹੋਣੀ ਚਾਹੀਦੀ ਹਰ ਐਂਗਲ।
ਜ਼ਰੂਰ ਹੋਣੀ ਚਾਹੀਦੀ ਆ। ਬਾਕੀ ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਬੰਦੇ ਤੁਹਾਡੇ ਸਾਹਮਣੇ ਹੋਣਗੇ। ਬਹੁਤ ਵਧੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾਹ ਵਾਹ ਵਾ, ਜੇ ਨਹੀਂ ਆ ਤੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਵਾ।
ਮੈਡੀਕਲ ਸਟੋਰ ਮਾਲਕ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ।
ਇਹ ਤਰਨਜੀਤ ਸਿੰਘ ਆ ਤਨੂ, ਆਰਐਮਪੀ ਡਾਕਟਰ ਦੀ ਇੱਥੇ ਸ਼ਾਪ ਕਰਦਾ ਵਾ ਗੁੱਜੇ ਪੀਰ ਅੱਡੇ ਦੇ ਉੱਤੇ। ਰਾਤੀ ਸ- ਅਹ, ਸਵਾ ਕੁ ਨੌ ਵਜੇ ਜਦੋਂ ਇੱਥੋਂ ਇਹ ਬੰਦ ਕਰਕੇ ਘਰ ਗਿਆ ਵਾ, ਇਹਦੇ ਘਰ ਤੋਂ ਪੰਜ ਸੌ ਕੁ ਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ, ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਢੱਕੇ ਹੋਏ ਸੀਗੇ, ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਅਹ ਅਸੀਂ ਤੁਰੰਤ ਮੌਕੇ ਤੇ ਆ ਗਏ ਸੀਗੇ। ਇਹਦੀ ਡੈੱਡ ਬੋਡੀ ਨੂੰ ਅਹ ਇਹਨੂੰ ਪਹਿਲਾਂ ਜ਼ਖਮੀ ਹਾਲਤ 'ਚ ਅਸੀਂ ਲੈ ਕੇ ਤੇ ਇੱਥੇ ਗਏ ਸੀਗੇ ਸੀ ਜ਼ੋਨ ਹਸਪੀਟਲ। ਉਹਨਾਂ ਨੇ ਕਿਹਾ ਵੀ ਆਈਵੀਵਾਈ ਲੈ ਜਾਓ। ਫਿਰ ਅਸੀਂ ਉੱਥੇ ਇਹਨੂੰ ਆਈਵੀਵਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਇਹਨੂੰ ਬਰੋਡ ਡੈਡ ਦੇ ਦਿੱਤਾ। ਤੇ ਰਾਤ ਦੀਆਂ ਹੀ ਜਿਹੜੀਆਂ ਵਾ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਅਹ, ਹਰ ਪੱਖੋਂ ਹੀ ਜਿਹੜੀ ਇਹਦੀ ਆ ਟੀਮਾਂ ਲਾ ਕੇ ਤਫਤੀਸ਼ ਕਰ ਰਹੇ ਹਾਂ। ਹੁਣ ਵੀ ਅਸੀਂ ਅਹ, ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਮੌਕੇ ਤੋਂ ਖੋਲ ਵੀ ਬਰਾਮਦ ਕੀਤੇ?
ਬਿਲਕੁਲ ਜੀ, ਖੋਲ ਪੰਜ ਖੋਲ ਬਰਾਮਦ ਹੋਏ ਮੌਕੇ ਤੋਂ।
ਸਰ, ਪਤਾ ਲੱਗਾ ਕਿਹੜੇ ਕਿਹੜੇ ਵੈਪਨ ਸੀ? ਕਿਹਾ ਜਾ ਰਿਹਾ ਦੋ ਦੇ ਕਰੀਬ ਵੈਪਨ ਸੀ ਜਿਨ੍ਹਾਂ ਨਾਲ।
ਲੱਗਦਾ ਹੈ ਜਿਹੜੇ ਖੋਲ ਆ ਉਹਨਾਂ ਤੋਂ ਵੀ ਦੋ ਵੈਪਨ ਆ, ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜਾਊਗੀ।
ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ? ਕਿਉਂਕਿ ਬਹੁਤ ਐਂਗਲ ਸਾਹਮਣੇ ਆ ਰਹੇ ਨੇ ਕਿ ਫਿਰੌਤੀ ਪਹਿਲਾਂ ਡੇਢ ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜਿਸ਼, ਸਾਰੇ ਇੱਕ ਐਂਗਲ ਤੋਂ ਜਾਂਚ ਕੀਤੀ ਹੈ?
ਹਰ ਇੱਕ ਐਂਗਲ ਤੋਂ ਜਾਂਚ ਕੀਤੀ ਰਹੀ ਆ। ਡੇਢ ਸਾਲ ਪਹਿਲਾਂ ਉਹਦੇ ਜਿਹੜੇ ਅਹ, ਦੋਸਤ ਆ ਦੱਸਣ ਵਾਲੇ, ਉਹਨਾਂ ਕਿਹਾ ਵੀ ਇੱਕ ਸਿੰਗਲ ਕਾਲ ਆਈ ਸੀਗੀ, ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਸੀ ਦੱਸਿਆ ਕੌਣ ਬੋਲਦਾ ਹੈ। ਤੇ ਜਦੋਂ ਇਹਨਾਂ ਨੇ ਦੱਸਿਆ ਅੱਗੋਂ ਕਿ ਅਹ, ਅਸੀਂ ਇਹੋ ਜਿਹੇ ਇਨਸਾਨ ਨਹੀਂ ਹੈਗੇ, ਇਹਨਾਂ ਨੇ ਸਖਤੀ ਨਾਲ ਅੱਗੋਂ ਗੱਲ ਕੀਤੀ। ਉਹ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ। ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ। ਤੇ ਡੇਢ ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ। ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ, ਰੈਗੂਲਰ ਇਹਦਾ ਪਿੱਛਾ ਵੀ ਕਰਦੇ। ਤੇ ਇਹ ਹਰ ਐਂਗਲ ਤੋਂ ਜਾਂਚ ਹੋ ਰਹੀ ਆ। ਅ, ਬਿਲਕੁਲ ਅ, ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਕੇ ਸਾਹਮਣੇ ਲਿਆਵਾਂ।
ਪੋਸਟਮਾਰਟਮ ਕਰਵਾਉਣ ਵਾਸਤੇ Dead body?
ਬਿਲਕੁਲ ਜੀ, ਮੇਰੀ ਟੀਮ ਲੱਗੀ ਹੋਈ ਹੈ, ਪੋਸਟਮਾਰਟਮ ਕਰਾਉਣ ਤੇ ਵੀ ਟੀਮ ਲੱਗੀ ਹੋਈ ਹੈ। ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਟਰੇਸ ਕਰਨ ਤੇ ਲੱਗੀਆਂ ਹੋਈਆਂ ਵਾ। ਰਾਤ ਦੀ ਸਾਰੀ ਰਾਤ ਹੀ ਸਾਡੀ ਅ, ਚੱਲਦੇ ਰਹੇ, ਅਸੀਂ ਇੱਕ ਮਿੰਟ ਵੀ ਨਹੀਂ ਸੁੱਤੇ ਤੇ ਹੁਣ ਵੀ ਸਵੇਰ ਦੇ ਅਸੀਂ ਇਸੇ ਕੰਮ 'ਚ ਹੀ ਹਾਂ।